ਲੱਗਦਾ ਵੀ ਕੈਂਡੀਡੇਟ ਨੂੰ ਲੈ ਕੇ ਜਿਵੇਂ ਸੱਥ ਤੇ ਵੀ ਉਹ ਸਮਾਂ ਆਇਆ ਜਿਵੇਂ ਵੱਡੀ ਪੋਲੀਟੀਕਲ ਪਾਰਟੀਆਂ ਦੇ ਆਉਂਦਾ ਹੈ, ਹੁਣ ਇਹਨੂੰ ਚੰਗੇ ਪਾਸੇ ਨੂੰ ਲਾਈਏ ਜਾਂ ਮਾੜੇ ਪਾਸੇ ਨੂੰ, ਕੀ ਤੁਹਾਨੂੰ ਆਪਦੇ ਹੀ ਜਿੱਤੇ ਉਮੀਦਵਾਰ ਨੂੰ ਲੈ ਕੇ ਇਸ ਚੀਜ਼ ਨੂੰ ਕਹਿਣਾ ਪਿਆ ਵੀ ਭਾਈ ਕੰਮ ਸਹੀ ਨਹੀਂ ਕਰਦਾ?
ਤਾਂ ਜਿਹੜਾ ਆ ਕਿਸੇ ਦੇ ਅੰਦਰ ਵੜ ਕੇ ਹੈ ਨਾ, ਕਿਸੇ ਦੇ ਮਨ 'ਚ ਕੀ ਚੱਲਦਾ ਹੈ, ਜਿਹੜਾ ਬੰਦਾ ਕਿਹੜੇ ਵੇਲੇ ਡੋਲ ਜੇ, ਕਿਹੜੇ ਵੇਲੇ ਬਦਲ ਜੇ, ਇਹਦਾ ਹੀ ਕੋਈ ਮਤਲਬ ਉਹਦਾ ਦੁਨੀਆ ਦੇ ਉੱਤੇ ਇਹੋ ਜਿਹਾ ਯੰਤਰ ਨਹੀਂ ਹੈ ਜਿਸ ਤੋਂ ਪਤਾ ਲੱਗ ਸਕੇ ਕਿ ਬੰਦਾ ਉਸ ਗੱਲ 'ਤੇ ਖੜ੍ਹਾ ਆ ਕਿ ਜਾਂ ਉਸ ਗੱਲ 'ਤੇ ਨਿਭੂਗਾ। ਸੋ ਜਿਹੜੀ ਗੱਲ ਇੱਥੇ ਰਣਮੀਕ ਜੋਤ ਕੌਰ ਦੀ ਹੈ, ਚਲੋ ਸਾਨੂੰ ਅਕਸਰ ਇਹ ਸਵਾਲ ਆਉਂਦਾ ਆ ਕਿ ਆਪਾਂ ਉਹਨਾਂ ਨੂੰ ਕੈਂਡੀਡੇਟ ਲਾਇਆ, ਉਹਨਾਂ ਬਹੁਤ ਮਿਹਨਤ ਕੀਤੀ, ਸਾਰੀ ਜਥੇਬੰਦੀ ਨੇ, ਸਾਰੀ ਟੀਮ ਨੇ ਵਰਕ ਕੀਤਾ ਤੇ ਸਾਨੂੰ ਉੱਥੇ ਜਿੱਤ ਨਸੀਬ ਹੋਈ। ਅੱਜ ABVP panel announce ਕਰ ਰਹੀ ਆ, ਵੱਡੀ ਗਿਣਤੀ 'ਚ ਬੰਦੇ ਬਾਹਰੋਂ ਆਏ ਆ, ਸਾਨੂੰ ਕੋਈ ਇਤਰਾਜ਼ ਨਹੀਂ। ਪੁਲਿਸ ਪਾਰਟੀ ਉੱਥੇ ਖਲੋਤੀ ਆ, ਉਹੀ ਪੁਲਿਸ ਜਿਹੜੀ ਕੱਲ੍ਹ ਸੱਥ ਦੇ ਮੈਂਬਰਾਂ ਦੇ ਗਲ ਪੈਣ ਡਈ ਸੀ, ਚੁੱਪ ਕਰਕੇ ਕੱਛਾਂ 'ਚ ਬਾਹਾਂ ਦੇ ਕੇ ਖੜ੍ਹੀ ਆ। ਇਹ ਟੱਕਰ ਆ। ਸੋ ਅਸੀਂ ਆਪ ਦੀ ਸਮਰੱਥਾ ਦੇ ਮੁਤਾਬਕ ਵੀ ਜਥੇਬੰਦੀ ਜਿਹੜੀ ਆ ਬਿਲਕੁਲ ਉਹਨੇ ਗਰਾਸ ਰੂਟ ਲੈਵਲ ਤੋਂ ਕੰਮ ਸ਼ੁਰੂ ਕੀਤਾ ਤੇ ਅਸੀਂ ਆਪ ਦੀ ਸਮਰੱਥਾ ਦੇ ਮੁਤਾਬਕ ਆ ਜਿਹੜਾ ਅਸੀਂ ਆਪ ਦਾ ਦਾਇਰਾ ਵੇਖਦੇ ਹਾਂ ਵੀ ਕਿੱਥੇ ਕੁ ਜੀ ਅਸੀਂ ਸਹੀ ਤਰੀਕੇ ਦੇ ਨਾਲ ਕੰਟੈਸਟ ਕਰ ਸਕਦੇ ਹਾਂ।
ਕੰਮ ਉਸ ਤਰ੍ਹਾਂ ਦੇ ਨਾਲ ਵਾਈਸ ਪ੍ਰਧਾਨ ਆਪਦੀ ਜ਼ਿੰਮੇਵਾਰੀਆਂ ਨਿਭਾ ਲੈਂਦਾ ਜੋ ਅੱਜ ਵਾਅਦੇ ਲੋਕਾਂ ਨਾਲ ਕਰ ਲਓਗੇ ਤੁਸੀਂ?
ਬਿਲਕੁਲ ਜੀ, ਅਸੀਂ ਤਾਂ ਪਿਛਲੇ ਸਾਲ ਵੀ ਜਦੋਂ ਕਾਉਂਸਲ ਜਿੱਤੀ ਆ ਤੇ ਅਸੀਂ ਪੂਰਾ ਸਾਲ ਐਕਟਿਵ ਰਹੇ ਤੇ ਹਰ ਇੱਕ ਇਸ਼ੂਜ਼ ਤੇ ਹਨਾ ਆਪਦੀ ਆਵਾਜ਼ ਰੱਖਦੇ ਰਹੇ ਹਾਂ ਤੇ ਹੱਲ ਵੀ ਕਰਾਉਂਦੇ ਰਹੇ ਹਾਂ। ਇਹ ਗੱਲ ਜ਼ਰੂਰ ਆ ਕਿ ਜੋ ਬਾਹਰਲੀਆਂ ਪੋਲੀਟੀਕਲ ਪਾਰਟੀਆਂ ਦੀ ਕਰਪਟ ਪੋਲੀਟੀਕਲ ਪ੍ਰੈਕਟਿਸਿਸ ਆ, ਉਹਨਾਂ ਦੇ ਜੋ ਇੱਥੇ ਸਟੂਡੈਂਟ ਵਿੰਗ ਆ, ਉਹ ਇਨ ਬਿਨ ਇੱਥੇ ਉਵੇਂ ਲਾਗੂ ਕਰ ਰਹੇ ਆ। ਉਹਨਾਂ ਦਾ ਵੋਟ ਲੈਣ ਦਾ ਜੋ ਤਰੀਕਾ ਵਾ, ਉਹ ਆਪਦੇ ਲਾਸਟ ਵਾਲੇ, ਹੁਣ ਤੁਸੀਂ ਦੇਖ ਲਓ, ਇਲੈਕਸ਼ਨ ਅਨਾਉਂਸ ਹੋਈ ਨੂੰ ਤਕਰੀਬਨ ਹਫਤਾ ਹੋ ਗਿਆ ਵਾ, ਇਲੈਕਸ਼ਨ ਅੱਗੇ 3-4 ਦਿਨ ਵਰਕਿੰਗ ਡੇਜ਼ ਰਹਿ ਚੁੱਕੇ ਆ ਤੇ ਹਜੇ ਤੱਕ ਉਹਨਾਂ ਦਾ ਕੁਝ ਡਿਸਾਈਡ ਹੀ ਨਹੀਂ ਹੋ ਪਾ ਰਿਹਾ।
ਆਈਡੀਓਲੋਜੀ ਉਹੀ ਹੈ ਪਿਛਲੀ ਵਾਰ ਵਾਲੀ, ਖਾਲੜਾ ਦੇ ਪੋਸਟਰ ਦੇ ਨਾਲ ਹੀ ਸ਼ੁਰੂਆਤ ਹੋਊਗੀ ਤੇ ਸੋਚ ਕਿਤੇ ਨਾ ਕਿਤੇ ਪੰਜਾਬੀ ਨੂੰ ਲੈ ਕੇ ਰਹੂ।
ਬਿਲਕੁਲ ਜੀ, ਆਈਡੀਓਲੋਜੀ ਉਹੀ ਆਈਡੀਓਲੋਜੀ 'ਤੇ ਅਸੀਂ ਖੜ੍ਹੇ ਹਾਂ। ਭਾਈ ਜਸਵੰਤ ਸਿੰਘ ਖਾਲੜਾ ਦੀ ਪੋਸਟਰਿੰਗ ਕਰਕੇ ਹੀ ਆਪਾਂ ਇਸ ਯੂਨੀਵਰਸਿਟੀ ਦੇ ਵਿੱਚ ਕੰਮ ਸਟਾਰਟ ਕੀਤਾ ਆ।
ਸਤਿ ਸ਼੍ਰੀ ਅਕਾਲ। ਯੂਨੀਵਰਸਿਟੀ ਚੋਣਾਂ ਦੀ ਸ਼ੁਰੂਆਤ ਹੋ ਗਈ ਆ ਤੇ ਜੇ ਕਹੀਏ ਕਿ ਆਮ ਤੌਰ ਤੇ ਅਸੀਂ ਦੇਖਦੇ ਹੁੰਦੇ ਆ ਵੀ PU ਨੂੰ ਲੈ ਕੇ ਬਹੁਤ ਫੋਕਸ ਸਿਆਸੀ ਦਲਾਂ ਦਾ ਵੀ ਰਹਿੰਦਾ, ਉਹ ਇਸ ਕਰਕੇ ਕਿਉਂਕਿ ਉਰੋਂ ਬੜੇ ਲੀਡਰ ਨਿਕਲੇ ਨੇ ਤੇ ਅੱਗੇ ਹੋਰ ਨਿਕਲਦੇ ਰਹਿਣਗੇ, ਨੌਜਵਾਨ ਤਿਆਰੀਆਂ ਕਰਦੇ ਨੇ ਇਹਨਾਂ ਦਿਨਾਂ ਨੂੰ ਲੈ ਕੇ। ਸੱਥ ਨਾਲ ਗੱਲ ਕਰਾਂਗੇ ਅੱਜ, ਕਿਉਂਕਿ ਪਿਛਲੀ ਵਾਰੀ ਜਿਸ ਤਰ੍ਹਾਂ ਦੇ ਨਾਲ ਅਸੀਂ ਦੇਖਿਆ ਸੀਗਾ ਪਾਰਟੀ ਨੇ ਬਹੁਤ ਵਧੀਆ ਪਰਫਾਰਮ ਕਰਿਆ ਸੀਗਾ। ਏਜੰਡੇ ਨੇ ਜਿਹੜੇ ਜਦੋਂ ਪੰਜਾਬੀ ਨੂੰ ਲੈ ਕੇ ਗੱਲ ਕਰਦੇ ਆ, ਪੰਜਾਬੀਅਤ ਨੂੰ ਤੇ ਪੰਜਾਬ ਨੂੰ ਲੈ ਕੇ, ਤਾਂ ਸੱਥ ਉਹਨਾਂ ਚੀਜ਼ਾਂ ਨੂੰ ਮੁੱਖ ਤੌਰ ਤੇ ਰੱਖਦੀ ਆ। ਹਾਲਾਂਕਿ ਉਰੇ ਹਰ ਇੱਕ ਖੇਤਰ ਦਾ ਸਟੂਡੈਂਟ ਪੜ੍ਹਦਾ, ਤਾਂ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਦੀ ਆ। ਸਾਡੇ ਨਾਲ ਬਾਈ ਜੁਝਾਰ ਨੇਗੇ ਤੇ ਜਿਹਨਾਂ ਤੋਂ ਤੁਸੀਂ ਪੁਰਾਣੇ ਜਾਣਦੇ ਹੋ, ਨਾਲ ਕਰਨ ਨੇ ਜਿਨ੍ਹਾਂ ਨਾਲ ਅਸੀਂ ਅਕਸਰ ਸਿੱਖ ਮਸਲਿਆਂ ਤੇ ਵੀ ਗੱਲਬਾਤ ਕਰਦੇ ਰਹੇ ਹੈਗੇ। ਇਹ ਵਾਈਸ ਪ੍ਰੈਜ਼ੀਡੈਂਟ ਦੀ ਪੋਸਟ ਤੇ ਇਸ ਵਾਰ ਖੜ੍ਹੇ ਨੇ। ਜੁਝਾਰ ਬਾਈ, ਇਹ ਪਿਛਲੀ ਵਾਰ ਤਾਂ ਜਿਵੇਂ ਕਹਿ ਦਈਏ ਚਲੋ ਸ਼ੁਰੂਆਤ ਹੁੰਦੀ ਹੈ ਜਦੋਂ ਕਿਸੇ ਵੀ ਕੰਮ ਦੀ, ਉਦੋਂ ਬੰਦਾ ਦੇਖ ਕੇ ਜੇ ਪੈਰ ਰੱਖਦਾ। ਇਸ ਵਾਰ ਵੀ ਇੱਕ ਪੋਸਟ ਦੀ ਤੁਸੀਂ ਲੜ ਰਹੇ ਹੋਗੇ, ਬਾਕੀ ਥਾਵੇਂ ਨਹੀਂ ਤੁਸੀਂ ਕਰਿਆ ਵੀ ਵਧਾਇਆ ਜਾਵੇ ਦਾਇਰਾ?
ਦੇਖੋ, ਆਪਾਂ ਜਿੰਨਾ ਕੋਈ ਇੱਥੇ ਯੂਨੀਵਰਸਿਟੀ 'ਚ ਕੰਮ ਕੀਤਾ ਆ ਤੇ ਜਿਹੋ ਜੀ ਇੱਥੇ ਪੋਲਿਟਿਕਸ ਆ, ਮਨੀ ਮਸਲ ਪਾਵਰ ਦੀ ਪੋਲਿਟਿਕਸ ਆ, ਜਿਹੜੀਆਂ ਧਿਰਾਂ ਦੀ ਸਰਕਾਰ ਸੂਬੇ 'ਚ ਵਾ, ਦੇਸ਼ 'ਚ ਵਾ, ਹਨਾ, ਜਿਨ੍ਹਾਂ ਨੇ ਕਈ ਕਈ ਪੀੜ੍ਹੀਆਂ ਰਾਜ ਕੀਤਾ ਆ, ਉਹਨਾਂ ਦੇ ਨਾਲ ਆਪਣੀ ਇੱਥੇ ਟੱਕਰ ਆ। ਸੋ ਅਸੀਂ ਆਪ ਦੀ ਸਮਰੱਥਾ ਦੇ ਮੁਤਾਬਕ, ਵੀ ਜਥੇਬੰਦੀ ਜਿਹੜੀ ਆ ਬਿਲਕੁਲ ਉਹਨੇ ਗਰਾਸ ਰੂਟ ਲੈਵਲ ਤੋਂ ਕੰਮ ਸ਼ੁਰੂ ਕੀਤਾ ਤੇ ਅਸੀਂ ਆਪ ਦੀ ਸਮਰੱਥਾ ਦੇ ਮੁਤਾਬਕ ਆ ਜਿਹੜਾ ਅਸੀਂ ਆਪ ਦਾ ਦਾਇਰਾ ਵੇਖਦੇ ਹਾਂ ਵੀ ਕਿੱਥੇ ਕੁ ਜੀ ਅਸੀਂ ਸਹੀ ਤਰੀਕੇ ਦੇ ਨਾਲ ਕੰਟੈਸਟ ਕਰ ਸਕਦੇ ਹਾਂ। ਇਸ ਕਰਕੇ ਜਿਹੜਾ ਹੈ ਅਸੀਂ ਇੱਕ ਪੋਸਟ ਜਿਹੜੀ ਆ ਵੀਪੀ ਦੀ ਲੜਨ ਦਾ ਫੈਸਲਾ ਕੀਤਾ ਆ ਤੇ ਜੇ ਵਧੀਆ ਰਿਸਪਾਂਸ ਰਿਹਾ ਤੇ ਹੋ ਸਕਦਾ ਕਿ ਜਥੇਬੰਦੀ ਅਗਲੇ ਸਾਲ ਜਿਹੜਾ ਆ ਪ੍ਰੈਜ਼ੀਡੈਂਟ ਦੀ ਪੋਸਟ ਦੇ ਉੱਤੇ ਵੀ ਆਏਗੀ।
ਪਰ ਪਿਛਲੀ ਵਾਰੀ ਦੇਖਿਆ ਸੀ ਜਿਹੜਾ, ਜਾਂ ਕਹੀਏ ਯੂਨੀਵਰਸਿਟੀ ਨੂੰ ਲੈ ਕੇ ਪੰਜਾਬ ਦਾ ਬਹੁਤ ਇੰਟਰਸਟ ਰਹਿੰਦਾ, ਪੰਜਾਬੀਆਂ ਦਾ ਬਹੁਤ ਰਹਿੰਦਾ, ਕਿਉਂਕਿ ਇਹ ਉਰੇ ਭਾਵੇਂ ਕਿਸੇ ਵੀ ਖੇਤਰ ਦੇ ਨੌਜਵਾਨ ਆਉਂਦੇ ਨੇਗੇ, ਕੁੜੀਆਂ ਮੁੰਡੇ ਆਉਂਦੇ ਨੇ, ਪਰ ਪੰਜਾਬੀਆਂ ਦਾ ਹਮੇਸ਼ਾ ਫੋਕਸ ਰਹਿੰਦਾ ਵੀ ਯਾਰ ਪ੍ਰਧਾਨ ਸਾਡਾ ਹੋਵੇ, ਵਾਈਸ ਪ੍ਰਧਾਨ ਸਾਡਾ ਹੋਵੇ, ਕਿਉਂਕਿ ਪੰਜਾਬ ਦਾ ਹੀ ਖਿੱਤਾ ਅੱਜ ਵੀ ਪੰਜਾਬ ਮੰਨਦਾ, ਭਾਵੇਂ ਫਾਈਲਾਂ ਦੇ ਵਿੱਚ ਨਹੀਂ ਮੰਨਿਆ ਜਾਂਦਾ। ਆਈਡੀਓਲੋਜੀ ਉਹੀ ਹੈ ਪਿਛਲੀ ਵਾਰ ਵਾਲੀ, ਖਾਲੜਾ ਦੇ ਪੋਸਟਰ ਦੇ ਨਾਲ ਹੀ ਸ਼ੁਰੂਆਤ ਹੋਊਗੀ ਤੇ ਸੋਚ ਕਿਤੇ ਨਾ ਕਿਤੇ ਪੰਜਾਬੀ ਨੂੰ ਲੈ ਕੇ ਰਹੂ।
ਬਿਲਕੁਲ ਜੀ, ਆਈਡੀਓਲੋਜੀ ਉਹੀ ਆਈਡੀਓਲੋਜੀ ਤੇ ਅਸੀਂ ਖੜੇ ਹਾਂ। ਭਾਈ ਜਸਵੰਤ ਸਿੰਘ ਖਾਲੜਾ ਦੀ ਪੋਸਟਰਿੰਗ ਕਰਕੇ ਹੀ ਆਪਾਂ ਇਸ ਯੂਨੀਵਰਸਿਟੀ ਦੇ ਵਿੱਚ ਕੰਮ ਸਟਾਰਟ ਕੀਤਾ ਆ। ਆਈਡੀਓਲੋਜੀ ਜਿਹੜੀ ਸੱਥ ਲੈ ਕੇ ਤੁਰੀ ਆ ਵੀ ਜੇ ਪੰਥ ਪੰਜਾਬ ਦੀ ਗੱਲ, ਸਰਬੱਤ ਦੇ ਭਲੇ ਦੀ ਗੱਲ ਤੇ ਵਿਦਿਆਰਥੀ ਜਥੇਬੰਦੀ ਹੋਣ ਦੇ ਨਾਲ ਤੇ ਜਿਹੜੇ ਵਿਦਿਆਰਥੀਆਂ ਦੇ ਮਸਲੇ ਆ ਉਹ ਸਾਡੀ ਪ੍ਰਾਇਓਰਟੀ ਰਹਿੰਦੇ ਆ। ਸੋ ਇਹ ਯੂਨੀਵਰਸਿਟੀ ਹੋ ਜੇ, ਚਾਹੇ ਗੁਰੂ ਨਾਨਕ ਦੇਵ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਵੀ ਜਿੱਥੇ ਨਹੀਂ ਵੀ ਕੌਂਸਲ, ਨਹੀਂ ਵੀ ਇਲੈਕਸ਼ਨ, ਉੱਥੇ ਵੀ ਸੱਥ ਵਿਦਿਆਰਥੀਆਂ ਦੇ ਮਸਲਿਆਂ ਦੇ ਉੱਤੇ ਪੂਰਾ ਮਿਹਨਤ ਦੇ ਨਾਲ, ਇਮਾਨਦਾਰੀ ਨਾਲ ਕੰਮ ਕਰਦੀ ਆ। ਸੋ ਇਸ ਵਾਰ ਆਈਡੀਓਲੋਜੀ ਕਦੀ ਵੀ ਮਤਲਬ ਬਦਲਣ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ। ਜਿਹੜੀ ਅਸੀਂ ਸਰਬੱਤ ਦੇ ਭਲੇ ਦਾ ਸਿਧਾਂਤ, ਗੁਰੂ ਨਾਨਕ ਪਾਤਸ਼ਾਹ ਦਾ ਫਲਸਫਾ ਲੈ ਕੇ ਤੁਰੇ ਆ, ਉਹਦੇ ਤੋਂ ਅਸੀਂ ਨਾ ਪਿੱਛੇ ਹਟੇ ਆ, ਨਾ ਕਦੀ ਹਟਾਂਗੇ।
ਚਲੋ ਖੈਰ, ਕਿਉਂਕਿ ਪਿਛਲੀ ਵਾਰੀ ਵੀ ਜ਼ਿੰਮੇਵਾਰੀ ਰਹੀ, ਉਹਦੀ ਵੀ ਗੱਲ ਕਰੂੰਗਾ ਤੁਹਾਡੇ ਨਾਲ। ਕਰਨ, ਜੇ ਕਹੀਏ ਹਾਲਾਂਕਿ ਤੁਸੀਂ ਪਹਿਲਾਂ ਦੇ ਕਾਫੀ ਐਕਟਿਵ ਹੋ, ਵਾਈਸ ਪ੍ਰੈਜ਼ੀਡੈਂਟ ਪੋਸਟ ਨੂੰ ਲੈ ਕੇ ਪਹਿਲਾਂ ਤਾਂ ਵਿਚਾਰ ਕੀ ਆਉਂਦਾ ਮਨ ਦੇ ਵਿੱਚ ਵੀ, ਕਿਉਂਕਿ ਮੇਨ ਪਹਿਲਾਂ ਅੱਗੇ ਪ੍ਰਧਾਨ, ਫਿਰ ਉਦੋਂ ਬਾਅਦ ਵਾਈਸ ਪ੍ਰਧਾਨ, ਤੁਸੀਂ ਲੜ ਇਕੱਲੀ ਤੇ ਰਹੇ ਹੋ, ਜ਼ਾਹਿਰ ਜੀ ਗੱਲ ਹੈ ਕਿਸੇ ਨਾ ਕਿਸੇ ਹੋਰ ਪਾਰਟੀ ਦਾ ਜਿੱਤ ਕੇ ਪ੍ਰਧਾਨ ਆਊਗਾ। ਕੰਮ ਉਸ ਤਰ੍ਹਾਂ ਦੇ ਨਾਲ ਵਾਈਸ ਪ੍ਰਧਾਨ ਆਪਦੀ ਜ਼ਿੰਮੇਵਾਰੀਆਂ ਨਿਭਾ ਲੈਂਦਾ ਜੋ ਅੱਜ ਵਾਅਦੇ ਲੋਕਾਂ ਨਾਲ ਕਰ ਲਓਗੇ ਤੁਸੀਂ?
ਬਿਲਕੁਲ ਜੀ, ਅਸੀਂ ਤਾਂ ਪਿਛਲੇ ਸਾਲ ਵੀ ਜਦੋਂ ਕਾਉਂਸਲ ਜਿੱਤੀ ਆ ਤੇ ਅਸੀਂ ਪੂਰਾ ਸਾਲ ਐਕਟਿਵ ਰਹੇ ਤੇ ਹਰ ਇੱਕ ਇਸ਼ੂਜ਼ ਤੇ ਹਨਾ ਆਪਦੀ ਆਵਾਜ਼ ਰੱਖਦੇ ਰਹੇ ਹਾਂ ਤੇ ਹੱਲ ਵੀ ਕਰਾਉਂਦੇ ਰਹੇ ਹਾਂ। ਇਸ ਵਾਰ ਵੀ ਜਦੋਂ ਅਸੀਂ ਕੈਂਪੇਨਿੰਗ ਸਟਾਰਟ ਕੀਤੀ ਆ ਤਾਂ ਪਹਿਲੀ ਵਾਰੀ ਜਦੋਂ ਬੱਚਿਆਂ ਤੱਕ ਗਏ ਹਾਂ, ਹਜੇ ਇਲੈਕਸ਼ਨ ਅਨਾਉਂਸ ਬਾਅਦ 'ਚ ਹੋਈ ਸੀ, ਉਹ ਤੋਂ ਪਹਿਲਾਂ ਅਸੀਂ ਇੱਕ ਵਾਰੀ ਸਾਰੀ ਕਲਾਸਿਸ ਕਵਰ ਕਰ ਚੁੱਕੇ ਸੀਗੇ ਤੇ ਨਾਲ ਹੀ ਜਿੰਨੇ ਬॉयਜ਼ ਗਰਲਸ ਦੇ ਹੋਸਟਲ ਆ ਸਾਰੇ ਉਹ ਕਵਰ ਕਰ ਚੁੱਕੇ ਸੀਗੇ ਤੇ ਉਹਦੇ ਵਿੱਚ ਅਸੀਂ ਇੱਕ ਆਪਦਾ ਰਿਪੋਰਟ ਕਾਰਡ ਬਕਾਇਦਾ ਪ੍ਰਿੰਟ ਕਰਵਾ ਕੇ ਬੱਚਿਆਂ ਤੱਕ ਲੈ ਕੇ ਗਏ ਸੀ, ਜੋ ਸਾਡੇ ਪੂਰੇ ਸਾਲ ਦੀ ਪਰਫਾਰਮੈਂਸ ਸੀਗੀ। ਤਾਂ ਅਸੀਂ ਉਹਨਾਂ ਨੂੰ ਇਹ ਦੱਸਿਆ ਸੀਗਾ, ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਸੀਗੀ ਕਿ ਇਹ ਸਾਡੇ ਪੂਰੇ ਸਾਲ ਦਾ ਰਿਪੋਰਟ ਕਾਰਡ ਆ, ਜੋ ਇਸ਼ੂਜ਼ ਤੇ ਅਸੀਂ ਕੰਮ ਕੀਤਾ ਵਾ। ਤੇ ਇਸ ਦੇ ਨਾਲ ਹੀ ਉਹਨਾਂ ਨੂੰ ਅਸੀਂ ਇੱਕ ਸਟੂਡੈਂਟਸ ਨਾਲ ਇੰਗੇਜਮੈਂਟ ਕੀਤੀ ਸੀਗੀ ਕਿ ਆਉਣ ਵਾਲੇ ਸਾਲ ਦੇ ਵਿੱਚ ਕਿਸ ਮਸਲਿਆਂ ਤੇ ਸਾਨੂੰ ਧਿਆਨ ਦੇਣਾ ਚਾਹੀਦਾ ਵਾ।
ਤਾਂ ਇਹ ਹੈ ਕਿ ਪਿਛਲੇ ਸਾਲ ਵੀ ਅਸੀਂ ਜੋ ਵਾਅਦੇ ਕੀਤੇ ਸੀ, ਅਸੀਂ ਪੂਰੀ ਕੋਸ਼ਿਸ਼ ਕੀਤੀ ਸੀ ਉਹਦੇ ਤੇ ਪੂਰਾ ਪਹਿਰਾ ਦੇਣ ਦੀ, ਹੱਲ ਕਰਵਾਉਣ ਦੀ, ਤੇ ਇਸ ਸਾਲ ਵੀ ਜੋ ਸਾਡਾ ਇਲੈਕਸ਼ਨ ਮੈਨੀਫੈਸਟੋ, ਜੋ ਏਜੰਡਾ ਵਾ, ਅਸੀਂ ਉਹ ਤੇ ਪੂਰਾ, ਸਟੂਡੈਂਟ ਸਾਨੂੰ ਮੌਕਾ ਦਿੰਦੇ ਆ, ਅਸੀਂ ਉਹ ਪੂਰੇ ਮਸਲੇ ਹੱਲ ਕਰਵਾਉਣ ਦੇ ਲਈ ਯਤਨਸ਼ੀਲ ਹੋਵਾਂਗੇ।
ਪਰ ਦੂਜੇ ਪਾਸੇ ਦੇਖੀਏ ਤਾਂ ਜਿਵੇਂ ਬਾਈ ਉਹਨਾਂ ਨੇ ਦੱਸਿਆ ਵੀ ਉਰੇ ਮਨੀ ਤੇ ਮਸਲ ਪਾਵਰ ਦੀ ਬਹੁਤ ਰਹਿੰਦੀ ਆ। ਹਮੇਸ਼ਾ ਹੀ ਸਟੂਡੈਂਟਸ ਇਹ ਗੱਲ ਕਹਿੰਦੇ ਹੁੰਦੇ ਨੇ ਵੀ ਜਿੰਨਾ ਕੋਲ ਪੈਸਾ ਹੈਗਾ, ਵੱਡੀਆਂ ਪਾਰਟੀਆਂ ਦੀ ਗੱਲ NSUI ਦੀ ਕਰ ਲਈਏ, VVP ਦੀ ਕਰ ਲਈਏ, ਚਲੋ ਉਹ ਨਹੀਂ ਮੰਨਦੇ, ਉਹ ਕਹਿੰਦੇ ਨੇ ਵੀ ਅਸੀਂ ਨਹੀਂ ਕਦੇ ਇਸ ਚੀਜ਼ਾਂ ਯੂਜ਼ ਕਰਿਆ। ਪਰ ਉਹਨਾਂ ਦੇ ਸਾਹਮਣੇ ਜਦੋਂ ਸੱਥ ਵਰਗੀ ਜੇ ਕਹੀਏ ਕਿ ਜਿਹੜੀ ਆਰਗੇਨਾਈਜੇਸ਼ਨ ਆ, ਜਿਵੇਂ ਪਿਛਲੀ ਵਾਰੀ ਤੋਂ ਚਲੋ ਇੱਕ ਨਾਮ ਇਹ ਆ ਗਿਆ ਵੀ ਲੋਕਾਂ ਨੇ ਰਿਕਗਨਾਈਜ਼ ਕਰਿਆ ਤੁਹਾਨੂੰ, ਆਪਦੇ ਆਪ ਤਾਂ ਕਰਨਾ ਹੀ ਹੁੰਦਾ ਪਰ ਲੋਕਾਂ ਨੇ ਵੀ ਕਰਿਆ, ਉਹਦੇ 'ਚ ਇਹ ਲੱਗਦਾ ਵੀ ਉਹਨਾਂ ਦਾ ਮੁਕਾਬਲਾ ਏਜੰਡਿਆਂ ਦੇ ਸਾਹਮਣੇ ਉਹ ਚੀਜ਼ਾਂ ਮਾਇਨੇ ਨਹੀਂ ਰੱਖਣਗੀਆਂ ਜਦੋਂ ਸਟੂਡੈਂਟ ਨੇ ਵੋਟ ਪਾਉਣੀ ਆ?
ਨਹੀਂ, ਦੇਖੋ ਜੀ, ਜਦੋਂ ਤੁਸੀਂ ਇੱਕ ਬੜੀ ਇਮਾਨਦਾਰੀ ਨਾਲ ਚੱਲਦੇ ਹੋ, ਤੁਸੀਂ ਸਾਰੇ ਇੱਕ ਇਕੱਠੇ ਹੋ ਕੇ ਇੱਕ ਐਜ਼ ਅ ਟੀਮ ਵਰਕ, ਇੱਕ ਯੂਨਾਈਟਿਡ ਹੋ ਕੇ ਕੰਮ ਕਰਦੇ ਹੋ, ਤਾਂ ਕਿਤੇ ਨਾ ਕਿਤੇ ਲੋਕ ਤੁਹਾਨੂੰ ਹੈ ਨਾ ਤੁਹਾਡਾ ਸਾਥ ਦਿੰਦੇ ਆ, ਤੁਹਾਨੂੰ ਐਪਰੀਸ਼ੀਏਟ ਕਰਦੇ ਆ। ਇਹ ਗੱਲ ਜ਼ਰੂਰ ਆ ਕਿ ਜੋ ਬਾਹਰਲੀਆਂ ਪੋਲੀਟੀਕਲ ਪਾਰਟੀਆਂ ਦੀ ਕਰਪਟ ਪੋਲੀਟੀਕਲ ਪ੍ਰੈਕਟਿਸਿਸ ਆ, ਉਹਨਾਂ ਦੇ ਜੋ ਇੱਥੇ ਸਟੂਡੈਂਟ ਵਿੰਗ ਆ, ਉਹ ਇਨ ਬਿਨ ਇੱਥੇ ਉਵੇਂ ਲਾਗੂ ਕਰ ਰਹੇ ਆ। ਉਹਨਾਂ ਦਾ ਵੋਟ ਲੈਣ ਦਾ ਜੋ ਤਰੀਕਾ ਵਾ, ਉਹ ਆਪਦੇ ਲਾਸਟ ਵਾਲੇ, ਹੁਣ ਤੁਸੀਂ ਦੇਖ ਲਓ, ਇਲੈਕਸ਼ਨ ਅਨਾਉਂਸ ਹੋਈ ਨੂੰ ਤਕਰੀਬਨ ਹਫਤਾ ਹੋ ਗਿਆ ਵਾ, ਇਲੈਕਸ਼ਨ ਅੱਗੇ 3-4 ਦਿਨ ਵਰਕਿੰਗ ਡੇਜ਼ ਰਹਿ ਚੁੱਕੇ ਆ ਤੇ ਹਜੇ ਤੱਕ ਉਹਨਾਂ ਦਾ ਕੁਝ ਡਿਸਾਈਡ ਹੀ ਨਹੀਂ ਹੋ ਪਾ ਰਿਹਾ। ਤੇ ਉਹ ਇੰਨੇ ਕੌਨਫੀਡੈਂਟ ਆ ਕਿ ਉਹਨਾਂ ਨੇ ਲਾਸਟ ਤੇ ਆ ਕੇ ਜੋ ਆਪਦਾ ਪੁਰਾਣਾ ਪੈਟਰਨ ਆ, ਜੋ ਉਹਨਾਂ ਦਾ ਪੋਲੀਟੀਕਲ ਕਲਚਰ ਆ ਮਸਲ ਮਨੀ ਪਾਵਰ ਵਾਲਾ, ਉਹਨੂੰ ਵਰਤ ਕੇ ਉਹਨਾਂ ਨੇ ਜਵਾਕਾਂ ਨੂੰ ਕਿਤੇ ਨਾ ਕਿਤੇ ਇਕੱਠੇ ਕਰਕੇ ਵੋਟ ਲੈ ਲੈਣੀ ਆ। ਪਰ ਇਸ ਸਾਲ ਜਵਾਕ ਫਿਰ ਵੀ ਅਗਲੇ ਪਿਛਲੇ ਸਾਲਾਂ ਨਾਲੋਂ ਜੋ ਸਟੂਡੈਂਟ ਆ, ਬੜੇ ਹੀ ਸਿਆਣੇ ਹੋਏ ਹੋਏ ਆ। ਉਹਨਾਂ ਨੂੰ ਪੂਰੇ ਅਵੇਅਰ ਆ ਕਿ ਜੋ ਬਾਹਰਲੇ ਜਿਵੇਂ ਪੋਲੀਟੀਕਲ ਜਿਹੜੀਆਂ ਪਾਰਟੀਆਂ, ਉਹਨਾਂ ਨੇ ਆਪਦੇ ਨਿੱਜੀ ਹਿੱਤਾਂ ਲਈ, ਆਪਦੇ ਪਰਸਨਲ ਤੇ ਪੋਲੀਟੀਕਲ ਇੰਟਰਸਟ ਲਈ ਲੋਕਾਂ ਨੂੰ ਵਰਤਿਆ ਵਾ, ਉਹਨਾਂ ਨੂੰ ਪਤਾ ਵਾ। ਉਹ ਇਸ ਵਾਰ ਉਸ ਚੀਜ਼ ਦਾ ਪੂਰਾ ਉਹਨਾਂ ਨੂੰ ਨਕਾਰ ਕੇ ਸਟੂਡੈਂਟ ਆਰਗੇਨਾਈਜੇਸ਼ਨਸ ਨੂੰ ਮੌਕਾ ਦੇਣ ਲਈ ਤਿਆਰ ਬੈਠੇ ਨੇ।
ਮੇਨ ਏਜੰਡੇ ਕੀ ਦੇਖਦੇ ਹੋ ਕਿ ਚਲੋ ਮੈਨੀਫੈਸਟੋ ਸਾਰਿਆਂ ਨੇ ਜਾਰੀ ਕਰਿਆ, ਮੇਨ ਏਜੰਡੇ ਤੁਸੀਂ ਕੀ ਲੈ ਕੇ ਚੱਲੇ ਹੋ ਜਿਨ੍ਹਾਂ ਨੂੰ ਜਿਵੇਂ ਪਿਛਲੀ ਵਾਰ ਸੀਗਾ ਉਹ ਚੀਜ਼ਾਂ ਨੂੰ ਪ੍ਰਾਇਓਰਟੀ ਤੇ ਰੱਖੋਗੇ ਵੀ ਭਾਈ ਆਹ ਚੀਜ਼ਾਂ ਹੱਲ ਕਰਨੀਆਂ ਨੇ, ਕੁਝ ਰਹਿ ਗਈਆਂ ਹੋਣੀਆਂ, ਕੁਝ ਅੱਗੇ ਨੂੰ ਐਡ ਆਨ ਹੋਈਆਂ ਹੋਣੀਆਂ?
ਨਹੀਂ, ਬਿਲਕੁਲ ਜੀ। ਦੇਖੋ, ਪਹਿਲੀ ਤਾਂ ਗੱਲ ਇਹ ਆ, ਹਰ ਇੱਕ ਡਿਪਾਰਟਮੈਂਟ ਦੇ ਆਪਦੇ ਆਪਦੇ ਮਸਲੇ ਹੁੰਦੇ ਆ। ਕੁਝ ਅਕੈਡਮਿਕ ਇਸ਼ੂਜ਼ ਹੁੰਦੇ ਆ, ਕੋਈ ਹੋਸਟਲ ਦੇ ਇਸ਼ੂਜ਼ ਹੁੰਦੇ ਆ ਜਾਂ ਕੋਈ ਇਨ ਜਨਰਲ ਯੂਨੀਵਰਸਿਟੀ ਦੇ ਇਸ਼ੂਜ਼ ਹੁੰਦੇ ਆ। ਜੇ ਲਾਅ ਡਿਪਾਰਟਮੈਂਟ ਦੀ ਗੱਲ ਕਰੀਏ, ਉੱਥੇ ਪਲੇਸਮੈਂਟ ਦਾ ਬਹੁਤ ਵੱਡਾ ਇਸ਼ੂ ਆ। ਜੇ ਆਪਾਂ ਸਾਇੰਸਸ ਦੀ ਗੱਲ ਕਰੀਏ, ਉੱਥੇ ਜੋ ਰਿਸਰਚ ਦੇ ਇਕਵਿਪਮੈਂਟਸ ਆ, ਉਹਨਾਂ ਦਾ ਬੜਾ ਇਸ਼ੂ ਆ। ਤਾਂ ਉਵੇਂ ਹੀ ਹੈ ਨਾ, ਡਿਪਾਰਟਮੈਂਟ ਟੂ ਡਿਪਾਰਟਮੈਂਟ ਅਲੱਗ-ਅਲੱਗ ਇਸ਼ੂਜ਼ ਹੁੰਦੇ ਆ। ਉਹਦੇ ਲਈ ਅਸੀਂ ਆਪਦਾ ਸਾਰਾ ਮੈਨੀਫੈਸਟੋ ਤਿਆਰ ਕੀਤਾ ਵਾ। ਪਰ ਇੱਕ ਜਿਹੜਾ ਬੜਾ ਵੱਡਾ ਕੰਸਰਨ ਆ ਕਿ ਯੂਨੀਵਰਸਿਟੀ ਦੇ ਵਿੱਚ ਨਾ ਇਨਡਾਇਰੈਕਟਲੀ ਇੱਕ ਪ੍ਰਾਈਵੇਟਾਈਜੇਸ਼ਨ ਕਰਨ ਦੀ ਬੜੇ ਪਿਛਲੇ ਸਮੇਂ ਤੋਂ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਹਦੇ ਨਾਲ ਸੈਲਫ ਫਾਈਨੈਂਸ ਕੋਰਸਸ ਇਹਨਾਂ ਨੇ ਇੱਥੇ ਇੰਟਰੋਡਿਊਸ ਕੀਤੇ ਆ। ਤਾਂ ਉਹਦੇ 'ਚ ਹਰ ਸਾਲ ਤਕਰੀਬਨ 5 ਤੋਂ 10% ਫੀ ਹਾਈਕ ਹੁੰਦਾ ਵਾ। ਤਾਂ ਉਹ ਇੱਕ ਬੱਚਿਆਂ ਦੀ ਪਬਲਿਕ ਇੰਸਟੀਟਿਊਸ਼ਨ 'ਚ ਇੱਕ ਸ਼ਰੇਆਮ ਐਕਸਪਲੋਇਟੇਸ਼ਨ ਆ। ਤਾਂ ਉਹਦੇ ਲਈ ਜੋ ਉਹਦੀ ਡਿਸੀਜਨ ਮੇਕਿੰਗ ਆ, ਯੂਨੀਵਰਸਿਟੀ ਦੀ ਸੈਨੇਟ ਦੀ ਸਿੰਡੀਕੇਟ ਦੀ ਮੀਟਿੰਗ ਦੇ ਵਿੱਚ ਕੀਤੀ ਜਾਂਦੀ ਆ। ਸੋ ਜਿਹੜੀ ਸਟੂਡੈਂਟ ਕਾਉਂਸਲ ਆ, ਉੱਥੋਂ ਦੀ ਐਕਸ ਆਫੀਸ਼ੀਓ ਮੈਂਬਰ ਤਾਂ ਹੈਗੀ ਆ, but they don't have any right to vote. ਸੋ ਸਾਡੀ ਇਸ ਵਾਰ ਕੋਸ਼ਿਸ਼ ਰਹੂਗੀ ਕਿ ਅਸੀਂ ਇਸ ਦੇ ਲਈ ਸੰਘਰਸ਼ ਕਰਾਂਗੇ ਕਿ ਜੋ ਸਾਡੀ ਸਟੂਡੈਂਟ ਕਾਉਂਸਲ ਆ, ਉਹਨੂੰ ਉੱਥੇ ਵੋਟ ਪਾਉਣ ਦਾ ਅਧਿਕਾਰ ਦਿੱਤਾ ਜਾਵੇ, ਜੋ ਫੈਸਲੇ ਉੱਥੇ ਲਏ ਜਾਂਦੇ ਆ ਸਟੂਡੈਂਟਸ ਦੇ, ਉਹਦੇ ਵਿੱਚ ਇੱਕ ਸਟੂਡੈਂਟਸ ਦੀ ਸੇ ਹੋ ਸਕੇ। ਹਾਂਜੀ।
ਬਾਈ ਜੋ ਯਾਰ, ਲਾਸਟ 'ਚ ਜੇ ਗੱਲ ਕਰੀਏ, ਪਿਛਲੀ ਵਾਰ ਵਾਲਾ ਖੈਰ ਐਕਸਪੀਰੀਅੰਸ ਜਿਵੇਂ ਕਹਿ ਦਈਏ, ਇਸ ਵਾਰੀ ਕੰਮ ਤਾਂ ਆਊਗਾ, ਪਰ ਲੱਗਦਾ ਵੀ ਕੈਂਡੀਡੇਟ ਨੂੰ ਲੈ ਕੇ ਜਿਵੇਂ ਸੱਥ ਤੇ ਵੀ ਉਹ ਸਮਾਂ ਆਇਆ ਜਿਵੇਂ ਵੱਡੀ ਪੋਲੀਟੀਕਲ ਪਾਰਟੀਆਂ ਦੇ ਆਉਂਦਾ, ਹੁਣ ਇਹਨੂੰ ਚੰਗੇ ਪਾਸੇ ਨੂੰ ਲਾਈਏ ਜਾਂ ਮਾੜੇ ਪਾਸੇ ਨੂੰ, ਕਿ ਤੁਹਾਨੂੰ ਆਪਦੇ ਹੀ ਜਿੱਤੇ ਉਮੀਦਵਾਰ ਨੂੰ ਲੈ ਕੇ ਇਸ ਚੀਜ਼ ਨੂੰ ਕਹਿਣਾ ਪਿਆ ਵੀ ਭਾਈ ਕੰਮ ਸਹੀ ਨਹੀਂ ਕਰਦਾ? ਉਹਦੇ ਦੋ ਇੰਪੈਕਟ ਨੇ ਕਿ ਇੱਕ ਤਾਂ ਇਹ ਵੀ ਠੀਕ ਹੈ ਵੀ ਤੁਸੀਂ ਗਲਤ ਦਾ ਸਾਥ ਨਹੀਂ ਦੇਣਾ ਚਾਹੁੰਦੇ, ਦੂਜੇ ਪਾਸੇ ਇਹ ਹੈ ਵੀ ਕਿਤੇ ਨਾ ਕਿਤੇ ਬੰਦਾ ਚੁਣਨ ਦੇ ਵਿੱਚ ਫਰਕ ਰਹਿ ਗਿਆ।
ਦੇਖੋ, ਜਿਹੜਾ ਆਪਣੇ ਵੱਲੋਂ ਤਾਂ ਜਥੇਬੰਦੀ ਆਪ ਦਾ ਬੈਸਟ ਬੰਦਾ ਹੀ ਲਾਉਂਦੀ ਹੈ ਇਲੈਕਸ਼ਨਸ ਦੇ ਵਿੱਚ। ਉਹ ਬੰਦਾ ਜਿਹੜਾ ਆ ਕਿਸੇ ਦੇ ਅੰਦਰ ਵੜ ਕੇ, ਹੈ ਨਾ, ਕਿਸੇ ਦੇ ਮਨ 'ਚ ਕੀ ਚੱਲਦਾ ਹੈ, ਜਿਹੜਾ ਬੰਦਾ ਕਿਹੜੇ ਵੇਲੇ ਡੋਲ ਜੇ, ਕਿਹੜੇ ਵੇਲੇ ਬਦਲ ਜੇ, ਇਹਦਾ ਅਸੀਂ ਕੋਈ ਮਤਲਬ ਉਹਦਾ ਦੁਨੀਆ ਦੇ ਉੱਤੇ ਇਹੋ ਜਿਹਾ ਯੰਤਰ ਨਹੀਂ ਹੈ ਜਿਹਦੇ ਤੋਂ ਪਤਾ ਲੱਗ ਸਕੇ ਕਿ ਬੰਦਾ ਉਸ ਗੱਲ ਤੇ ਖੜਾ ਆ ਕਿ ਜਾਂ ਉਸ ਗੱਲ ਤੇ ਨਿਭੂਗਾ। ਸੋ ਜਿਹੜੀ ਗੱਲ ਇੱਥੇ ਰਣਮੀਕ ਜੋਤ ਕੌਰ ਦੀ ਹੈ, ਚਲੋ ਸਾਨੂੰ ਅਕਸਰ ਇਹ ਸਵਾਲ ਆਉਂਦਾ ਆ ਕਿ ਆਪਾਂ ਉਹਨਾਂ ਨੂੰ ਕੈਂਡੀਡੇਟ ਲਾਇਆ, ਉਹਨਾਂ ਬਹੁਤ ਮਿਹਨਤ ਕੀਤੀ, ਸਾਰੀ ਜਥੇਬੰਦੀ ਨੇ, ਸਾਰੀ ਟੀਮ ਨੇ ਵਰਕ ਕੀਤਾ ਤੇ ਸਾਨੂੰ ਉੱਥੇ ਜਿੱਤ ਨਸੀਬ ਹੋਈ। ਤੇ ਇੱਕ ਮਹੀਨਾ ਤਕਰੀਬਨ ਕੌਂਸਲ ਚੱਲੀ ਆ, ਉਹਦੇ ਵਿੱਚ ਕਾਫੀ ਮਸਲਿਆਂ ਦੇ ਉੱਤੇ ਜਿਹੜੀ ਆ ਟਸਲ ਚੱਲਦੀ ਰਹੀ ਆ, ਆਈਡੀਓਲੋਜੀ ਨੂੰ ਲੈ ਕੇ, ਵਿਦਿਆਰਥੀਆਂ ਦੇ ਕੰਮਾਂ ਨੂੰ ਲੈ ਕੇ ਵੀ ਉਹਦੇ ਵਿੱਚ ਇੱਕ ਤਾਲਮੇਲ ਨਹੀਂ ਬਿਠਾ ਸਕੀ। ਰਣਮੀਕ ਜੋਤ ਕੌਰ ਦੇ ਨਾਲ ਜਿਹੜਾ ਸਾਡਾ ਟੀਮ ਆ ਕੁੜੀਆਂ ਦੀ, ਉਹਨਾਂ ਦਾ ਵੀ ਕੋਈ ਉਵੇਂ ਤਾਲਮੇਲ ਨਹੀਂ ਬੈਠ ਸਕਿਆ, ਜਿਹਦੇ ਸਾਨੂੰ ਲੱਗਾ ਕਿ ਜਥੇਬੰਦੀ ਦਾ ਅਸੀਂ ਜਿਹੜੀ ਚੀਜ਼ ਆਪਦੇ ਹੱਥਾਂ ਨਾਲ ਖੜੀ ਕੀਤੀ ਆ ਵੀ ਉਹਦਾ ਨੁਕਸਾਨ ਆ, ਜਿਹੜੀ ਆਈਡੀਓਲੋਜੀ ਤੇ ਉਹ ਚੱਲੀ ਆ, ਜਦੋਂ ਤੋਂ ਪਿੱਛੇ ਹਟਦੀ ਆ ਤਾਂ ਸਾਡੀ ਸਾਰੀ ਪੋਲੀਟਿਕਸ ਖਤਮ ਹੁੰਦੀ ਆ। ਸੋ ਅਸੀਂ ਉਸ ਨੁਕਸਾਨ ਨੂੰ ਨਹੀਂ ਝੱਲ ਸਕਦੇ, ਇਸ ਲਈ ਅਸੀਂ ਬੜੇ ਰਿਸਪੈਕਟਫੁਲ ਮੈਨਰ ਦੇ ਨਾਲ ਰਣਮੀਕ ਜੋਤ ਕੌਰ ਨੂੰ ਕੌਂਸਲ ਚਲਾਉਣ ਦਿੱਤੀ। ਅਸੀਂ ਇਹ ਮਜਬੂਰ ਨਹੀਂ ਕੀਤਾ ਕਿ ਅਸਤੀਫਾ ਦਿਓ, ਉਹਨਾਂ ਕੌਂਸਲ ਚਲਾਈ ਆ, ਅਸੀਂ ਆਪ ਦਾ ਕੰਮ ਜਾਰੀ ਰੱਖਿਆ। ਰਣਮੀਕ ਜੋਤ ਕੌਰ ਨੇ ਉਸ ਤੋਂ ਬਾਅਦ ਫੈਸਟ ਕਰਾਉਣ ਦੇ ਵਾਸਤੇ ਇੱਥੇ ਇੱਕ ਟੀਮ ਬਣਾਈ ਆ ਤੇ ਫੈਸਟ ਕਰਵਾਏ ਆ, ਪਰ ਵਿਦਿਆਰਥੀਆਂ ਦੇ ਵਾਸਤੇ ਕੰਮ ਕਰਨ ਲਈ ਕੋਈ ਟੀਮ ਨਹੀਂ ਬਣਾਈ। ਪਰ ਦੂਜੇ ਪਾਸੇ ਸੱਥ ਜਿਹਦੇ ਕੋਲ ਇੱਥੇ ਐਕਟਿਵਲੀ ਜਿਹੜਾ ਆ 100 ਦੇ ਕਰੀਬ ਮੈਂਬਰ ਆ, ਉਹਨਾਂ ਚੋਂ ਇੱਕ ਵੀ ਉਹਨਾਂ ਦੇ ਨਾਲ ਨਹੀਂ ਗਿਆ ਪਾਰਟੀ ਤੋਂ ਬਾਹਰ, ਤੇ ਉਹ ਸਾਰਾ ਸਾਲ ਕੈਂਪਸ ਦੇ ਵਿੱਚ ਵਿਦਿਆਰਥੀਆਂ ਦੇ ਮਸਲਿਆਂ ਲਈ ਲੜਦੇ ਰਹੇ। ਸੋ ਠੀਕ ਹੈ, ਕੌਂਸਲ ਜਿਹੜੀ ਆਈ ਆ ਉਹ ਮਤਲਬ ਬੇਸਵਾਦੀ ਵਾਲੀ ਗੱਲ ਆ ਤਾਂ ਹੋਈ ਆ, ਪਰ ਉਹਦੇ ਬਾਵਜੂਦ ਟੀਮ ਨੇ ਹੌਸਲਾ ਨਹੀਂ ਹਾਰਿਆ, ਕਿਉਂਕਿ ਜਿਹੜੀ ਏਕਤਾ ਹੁੰਦੀ ਆ, ਏਕਾ ਹੁੰਦਾ ਆ, ਉਹ ਸਭ ਤੋਂ ਵੱਡੀ ਚੀਜ਼ ਹੁੰਦੀ ਆ। ਕਿ ਜਥੇਬੰਦੀ ਨੇ ਬੜੀ ਦ੍ਰਿੜਤਾ ਦੇ ਨਾਲ ਫੈਸਲਾ ਲਿਆ ਤੇ ਜਥੇਬੰਦੀ ਦਾ ਇੱਕ ਵੀ ਮੈਂਬਰ ਜਿਹੜਾ ਆ ਉਸ ਗੱਲ ਤੇ ਥਿੜਕਿਆ ਨਹੀਂ ਤੇ ਉਹਨਾਂ ਦੇ ਨਾਲ ਨਹੀਂ ਗਿਆ। ਸੋ ਜਥੇਬੰਦੀ ਆਪਦੀ ਪੂਰੀ ਐਫੀਸ਼ੀਐਂਸੀ ਦੇ ਨਾਲ ਸਾਲ ਦੇ ਵਿੱਚ ਆਪਦਾ ਪੇਪਰਾਂ ਦਾ ਵੀ ਧਿਆਨ ਰੱਖਣਾ ਹੁੰਦਾ, ਸਿਲੇਬਸ ਦਾ ਵੀ, ਸਾਰੇ ਕਾਸੇ ਦਾ, ਉਹਦੇ ਨਾਲ ਆਪਦੀ ਸਮਰੱਥਾ ਦੇ ਮੁਤਾਬਕ ਤੇ ਸਮਰੱਥਾ ਤੋਂ ਵੱਧ ਕੇ ਜਿਹੜਾ ਆ ਉਹ ਇਹ ਇੱਥੇ ਕੰਮ ਕੀਤਾ ਆ।
ਇੱਕ ਲਾਸਟ ਸਵਾਲ ਆ ਮੇਰਾ ਕਿ ਜਿਵੇਂ ਉਰੇ ਸਰਕਾਰਾਂ ਦਾ, ਜਿਵੇਂ ਤੁਸੀਂ ਕਿਹਾ ਵੀ ਕਿਉਂਕਿ ਉਹ ਜ਼ਾਹਿਰ ਜਿਹੀ ਗੱਲ ਹੈ ਕਿ ਉੱਥੇ ਵੀ ਉਰੋਂ ਬਹੁਤ ਸਾਰੇ ਲੀਡਰ ਨਿਕਲ ਕੇ ਗਏ ਨੇ, ਐਮਐਲਏ ਵੀ ਬਣੇ ਨੇ, ਬਾਅਦ ਚ ਵੱਡੇ ਵੱਡੇ ਅਹੁਦਿਆਂ ਤੇ ਰਹੇ ਨੇ, ਅਫੀਸ਼ੀਅਲ ਅਹੁਦਿਆਂ ਤੇ ਵੀ ਰਹੇ ਨੇਗੇ। ਇਹ ਚੀਜ਼ ਦਾ ਜਦੋਂ ਜ਼ਿਕਰ ਆਉਂਦਾ, ਜਿਵੇਂ ਤੁਸੀਂ ਕਿਸੇ ਪਾਰਟੀ ਨਾਲ ਨਹੀਂ ਜੁੜੇ ਹੋਏ ਹੈਗੇ, ਚੋਣ ਜਿਵੇਂ ਹੁਣ ਲੜ ਰਹੇ ਹੋ ਤੁਸੀਂ, ਆਪਦਾ ਜੇ ਕਹੀਏ ਸਪੀਚ ਵੀ ਕਰਦੇ ਹੋ, ਨੌਜਵਾਨਾਂ 'ਚ ਵੀ ਜਾਂਦੇ ਹੋ, ਇਕੱਠ ਵੀ ਕਰਦੇ ਹੋ, ਇਹਨਾਂ ਚੀਜ਼ਾਂ 'ਚ ਪ੍ਰਸ਼ਾਸਨਿਕ ਤੰਤਰ ਦੇ ਵੱਲੋਂ ਸਮੱਸਿਆਵਾਂ ਆਉਂਦੀਆਂ ਨੇ, ਔਕੜਾਂ ਆਉਂਦੀਆਂ ਨੇ ਵੀ ਕਿਤੇ ਆ ਕੇ ਤੁਹਾਨੂੰ ਚੈੱਕ ਕਰਨ ਦੀ ਗੱਲ ਹੋਵੇ, ਫਿਰ ਅੱਗੇ ਤੁਹਾਡੇ ਬੰਦੇ ਕਿੰਨੇ ਨੇ, ਕੌਣ ਆਊਟਸਾਈਡਰ ਹੈ ਜੀ, ਕੌਣ ਇਨਸਾਈਡਰ ਹੈ?
ਦੇਖੋ, ਇਹ ਸਮੱਸਿਆ ਤਾਂ ਆਉਂਦੀ ਆ ਵੀ ਕੱਲ ਸਾਡਾ ਇਕੱਠ ਸੀ, ਮੈਂ ਤੁਹਾਨੂੰ ਕੱਲ ਦੀ ਐਗਜ਼ਾਮਪਲ ਦਿੰਦਾ, ਤੇ ਉਸੇ ਟਾਈਮ ਪੁਲਿਸ ਪਾਰਟੀ DSP ਸਮੇਤ ਇੱਥੇ ਪਹੁੰਚੀ ਤੇ ਆ ਕੇ ਜਿਵੇਂ ਮਤਲਬ ਵੀ ਬੜੀ ਕਹਿ ਲਓ ਵੀ ਡੋਮੀਨੇਟ ਕਰਨ ਵਾਲੀ ਭਾਸ਼ਾ ਦੇ ਵਿੱਚ ਹੈ ਨਾ ਬੰਦਿਆਂ ਨਾਲ ਗੱਲ ਕੀਤੀ, ਸਾਡੇ ਸਕਾਲਰ ਰਿਮਲਜੋਤ ਸਿੰਘ ਦੇ ਨਾਲ ਹੈ ਨਾ ਵੀ ਬੜੀ ਡੈਰੋਗੇਟਰੀ ਮੈਨਰ 'ਚ ਗੱਲਬਾਤ ਕੀਤੀ, I card check ਕੀਤੇ। ਇੱਕ ਪਬਲਿਕ ਇੰਸਟੀਟਿਊਟ ਆ, ਠੀਕ ਆ, ਜਿਹੜੀ ਪਾਰਟੀ ਨੇ ਅਨਾਉਂਸ ਕਰਨਾ ਹੁੰਦਾ ਪਾਰਟੀ ਦੇ ਲੀਡਰ ਆਉਂਦੇ ਆ, ਵੀ ਇੱਕ ਕਲਚਰ ਆ ਇੱਥੋਂ ਦਾ ਕਿ ਜਿਨ੍ਹਾਂ ਨੇ ਜਥੇਬੰਦੀ ਸ਼ੁਰੂ ਕੀਤੀ ਆ ਵੀ ਨਵੇਂ ਮੈਂਬਰ ਵੀ ਉਸ ਚੀਜ਼ ਦਾ ਰਿਗਾਰਡ ਕਰਦੇ ਆ ਤੇ ਉਹਨਾਂ ਨੇ ਵੀ ਹੁੰਦਾ ਕਿ ਆਪਾਂ ਨਵੇਂ ਮੈਂਬਰ ਦੀ ਹੌਸਲਾ ਅਫਜ਼ਾਈ ਕਰੀਏ ਤੇ ਅਨਾਉਂਸ ਕਰੀਏ, ਤੇ ਕਿਸੇ ਵੀ ਪਾਰਟੀ ਨੂੰ ਇਸ ਚੀਜ਼ ਤੇ ਕੋਈ ਇਤਰਾਜ਼ ਨਹੀਂ ਹੁੰਦਾ। ਅੱਜ ABVP panel announce ਕਰ ਰਹੀ ਆ, ਵੱਡੀ ਗਿਣਤੀ 'ਚ ਬੰਦੇ ਬਾਹਰੋਂ ਆਏ ਆ, ਸਾਨੂੰ ਕੋਈ ਇਤਰਾਜ਼ ਨਹੀਂ। ਪੁਲਿਸ ਪਾਰਟੀ ਉੱਥੇ ਖਲੋਤੀ ਆ, ਉਹੀ ਪੁਲਿਸ ਜਿਹੜੀ ਕੱਲ ਸੱਥ ਦੇ ਮੈਂਬਰਾਂ ਦੇ ਗਲ ਪੈਣ ਡਈ ਸੀ, ਚੁੱਪ ਕਰਕੇ ਕੱਛਾਂ 'ਚ ਬਾਹਾਂ ਦੇ ਕੇ ਖੜੀ ਆ। ਵੀ ਇਹ ਜਿਹੜਾ ਕਹਿ ਲਓ ਵੀ ਸਾਡੇ ਪਿੱਛੇ ਕੋਈ ਉਵੇਂ ਹਾਂ ਵੀ ਪੋਲੀਟੀਕਲ ਬੈਕਿੰਗ ਨਹੀਂ ਆ, ਉਹਨਾਂ ਦਾ ਸਾਰਾ ਇੱਥੇ VC system ਸਾਰਾ ਚੰਡੀਗੜ੍ਹ ਦਾ ਜਿਹੜਾ ਕੰਟਰੋਲ ਆ ਉਹਨਾਂ ਕੋਲੇ ਹੈ ਨਾ, ਉਹਨਾਂ ਦਾ ਇੱਥੋਂ ਤੇ ਕਹਿ ਲਓ ਵੀ ਸਾਰੇ ਤਰੀਕੇ ਦਾ ਪ੍ਰਬੰਧ ਆ, ਉਹ ਪ੍ਰਭਾਵ ਜ਼ਰੂਰ ਰਹਿੰਦਾ ਵੀ ਸਾਡੇ ਕੋਲ ਕੋਈ ਉਵੇਂ ਦੀ ਪਿੱਛੇ ਪੋਲੀਟੀਕਲ ਪਾਵਰ ਨਹੀਂ ਹੈਗੀ, ਅਸੀਂ ਆਪਦੇ ਦਮ ਤੇ ਲੱਗੇ ਹੋਏ ਆ। ਸੋ ਉਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਆ, ਪਰ ਆਪਾਂ ਉਹਨੂੰ ਫੇਸ ਕਰਨ ਨੂੰ ਤਿਆਰ ਆ। ਸਾਨੂੰ ਪਤਾ ਹੈ ਚੀਜ਼ਾਂ ਮਿੱਥ ਕੇ ਤੁਰੇ ਹੋਏ ਆ ਕਿ ਇਸ ਤੋਂ ਵੱਡੀਆਂ ਸਮੱਸਿਆਵਾਂ ਵੀ ਆ ਸਕਦੀਆਂ, ਵੱਡੀਆਂ ਅੜਿੱਕੇ ਵੀ ਆ ਸਕਦੇ ਆ, ਸੋ ਅਸੀਂ ਉਹਦੇ ਲਈ ਤਿਆਰ ਆ।
ਚਲੋ ਖੈਰ ਦੇਖਿਆ ਜਾਵੇ, ਕਿਉਂਕਿ ਸੱਥ ਦੇ ਵਿੱਚ ਇੱਕ ਪੰਜਾਬ ਦੀ ਉਹ ਝਲਕ ਜ਼ਰੂਰ ਦੇਖਣ ਨੂੰ ਮਿਲਦੀ ਹੈ। ਜਿਵੇਂ ਅਸੀਂ ਪਿਛਲੀ ਵਾਰੀ ਵੀ ਜਦੋਂ ਸ਼ੁਰੂਆਤ ਕਰੀ ਸੀਗੀ, ਭਾਈ ਖਾਲੜਾ ਹੋਰਾਂ ਤੇ ਪੋਸਟਰ ਤੋਂ ਲੈ ਕੇ ਗੱਲ ਤੁਰੀ ਸੀਗੀ, ਤਾਂ ਜ਼ਿੰਮੇਵਾਰੀ ਕਹਿੰਦੇ ਮਿਲੀ ਵੀ ਤੇ ਨਿਭਾਈ ਵੀ। ਹੁਣ ਗੱਲ ਇਹ ਹੈ ਵੀ ਜਦੋਂ ਸਾਹਮਣੇ ਵੱਡੀਆਂ ਧਿਰਾਂ ਖੜੀਆਂ ਹੁੰਦੀਆਂ ਨੇ, ਕੋਈ ਇਹ 'ਚ ਦੋ ਰਾਏ ਨਹੀਂ, ਮਜ਼ਬੂਤ ਪਾਰਟੀਆਂ ਜਦੋਂ ਵੱਡੀਆਂ ਖੜੀਆਂ ਹੁੰਦੀਆਂ ਨੇ, ਉਹਨਾਂ ਦੇ ਨਾਲ ਲੜਾਈ ਔਖੀ ਤਾਂ ਜ਼ਰੂਰ ਹੁੰਦੀ ਆ, ਪਰ ਇਹ ਨਹੀਂ ਹੈਗਾ ਵੀ ਤੁਸੀਂ ਲੜ ਨਹੀਂ ਸਕਦੇ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇਜ ਦੇ ਨਾਲ ਸਮਿਤ ਸਿੰਘ, Rozana Spokesman TV, Chandigarh.